ਰਾਣਾ ਗੁਰਜੀਤ ਜੀ ਦੀ ਇੰਟਰਵਿਊ, ਪ੍ਰੈਸ ਕਾਨਫਰੰਸ ਵੀ ਸੁਣੀ ਸੀ ਪਿੱਛੇ ਜੇ। ਬਾਰ-ਬਾਰ ਕਹਿ ਰਹੇ ਅੰਮ੍ਰਿਤ ਟੂ ਦੇ ਵਿੱਚ ਛੱਬੀ ਕਰੋੜ ਦੀ ਇਹ ਸਕੀਮ, ਅੰਮ੍ਰਿਤ ਵਨ ਦੇ ਵਿੱਚ ਪ੍ਰਪੋਜ਼ਲ ਬਣਾਈ, ਇਹਨਾਂ ਦੀ ਸਰਕਾਰ ਸੀ, ਉਹ ਅੰਮ੍ਰਿਤ ਵਨ ਦੇ ਵਿੱਚ ਕਿਉਂ ਨਹੀਂ ਪਹੁੰਚ ਸਕੀ, ਉਹ ਕਿਉਂ ਨਹੀਂ ਐਡ ਕਰ ਸਕੀ? ਉਹ ਐਫੀਸ਼ੀਐਂਸੀ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਦੀ ਐਫਰਟਸ ਦਿਖਾਉਂਦੀ ਹੈ। ਇਹ ਲੇਟ ਹੋ ਗਏ ਅੰਮ੍ਰਿਤ ਵਨ ਦੇ ਵਿੱਚ। ਜਿਹੜਾ ਕੰਮ ਅੱਜ ਕਰਨ ਜਾ ਰਹੇ ਆ, ਇਹ ਪੰਜ ਸਾਲ ਪਹਿਲਾਂ ਸ਼ੁਰੂ ਹੋਇਆ ਹੋਣਾ ਚਾਹੀਦਾ ਸੀ, ਕਿਉਂਕਿ ਪ੍ਰਪੋਜ਼ਲ ਜਿਹੜੀ ਇਸ ਬਣੀ ਸੀ ਅੰਮ੍ਰਿਤ ਵਨ ਦੇ ਵਿੱਚ ਬਣੀ ਸੀ ਔਰ ਅੰਮ੍ਰਿਤ ਵਨ ਚੋਂ ਚੰਡੀਗੜ੍ਹ ਤੋਂ ਕਾਂਗਰਸ ਦੀ ਉਸ ਵੇਲੇ ਦੀ ਸਰਕਾਰ ਤੇ ਉਸ ਵੇਲੇ ਦੇ ਵੀ ਵਿਧਾਇਕ ਤੇ ਉਸ ਵੇਲੇ ਦੇ ਕੈਬਨਿਟ ਦੇ ਮੰਤਰੀ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਇਸ ਏਰੀਏ ਨੂੰ ਪਿਛਲੇ ਪੱਚੀ ਸਾਲ ਤੋਂ, ਚੌਵੀ ਸਾਲ ਤੋਂ ਜਿੱਦਾਂ ਰਿਪਰੈਜ਼ੈਂਟ ਕਰ ਰਹੇ, ਉਦੋਂ ਵੀ ਕਰਦੇ ਸੀ। ਪਹਿਲਾਂ ਤਾਂ ਮੇਰਾ ਸਵਾਲ ਇਹ ਹੈ, ਮੈਂ ਪੁੱਛਣਾ ਚਾਹੁੰਦਾ ਆਦਰਨੀय ਰਾਣਾ ਜੀ ਨੂੰ ਕਿ ਇਹ ਉਦੋਂ ਕਿਉਂ ਨਹੀਂ ਅੰਮ੍ਰਿਤ ਵਨ ਵਿੱਚ ਟਾਈਮਲੀ ਜਾ ਸਕੀ, ਕੀ ਕਮੀਆਂ ਰਹਿ ਗਈਆਂ? ਅੰਮ੍ਰਿਤ ਟੂ ਦੇ ਵਿੱਚ ਵੀ ਜਿਹੜੀ ਆਈ, ਉਹ ਹੁਣ ਆਈ ਹੈ, ਤੁਸੀਂ ਲੈ ਕੇ ਆਏ ਹੋ ਜਾਂ ਜਿਹੜੀ ਉਦੋਂ ਦੀ ਅੰਮ੍ਰਿਤ ਵਨ ਦੀ ਪੈਂਡੈਂਸੀ ਸੀ, ਉਹ ਅੰਮ੍ਰਿਤ ਟੂ ਦੇ ਵਿੱਚ ਟਰਾਂਸਫਰ ਹੋ ਗਈ ਕੇਂਦਰ ਦੇ ਆਟੋਮੈਟਿਕ ਸਿਸਟਮ ਦੇ ਨਾਲ, ਉਹ ਪੈਸੇ ਜਿਹੜੇ ਆ ਸਕੀਮ ਅਪਰੂਵ ਹੋ ਕੇ ਕਪੂਰਥਲੇ ਦੀ ਸੁਣਵਾਈ ਹੋ ਗਈ। ਵਿਡੰਬਨਾ ਇਹ ਹੈ ਕਿ ਇਸ ਵੇਲੇ ਵੀ ਸਰਕਾਰ ਜਿਹੜੀ ਹੈ ਪੰਜਾਬ ਦੇ ਅੰਦਰ ਪਿਛਲੇ ਚਾਰ ਸਾਲ, ਸਾਢੇ ਚਾਰ ਸਾਲ ਤੋਂ, ਸਵਾ ਚਾਰ ਸਾਲ, ਲਗਭਗ ਚਾਰ ਸਾਲ ਹੋਣ ਵਾਲੇ ਹੋ ਗਏ, ਉਹ ਪੰਜ ਸਾਲ ਪਹਿਲਾਂ ਵਾਲੀ ਸਰਕਾਰ ਤਾਂ ਹੁਣ ਚਾਰ ਸਾਲ ਵਾਲੀ ਸਰਕਾਰ ਇੱਕੋ ਜਿਹੀ ਹੀ ਹੈ। ਇਹ ਉਹਦੇ ਨਾਲੋਂ ਜ਼ਿਆਦਾ ਦੋ ਰਤੀਆਂ ਜ਼ਿਆਦਾ ਨਿਕੰਮੀ ਸਰਕਾਰ ਹੈ ਕਿ ਜੇ ਤੁਸੀਂ ਸ਼ੁਰੂ ਕਰਾਇਆ ਕੰਮ। ਇੱਥੇ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਸਾਫ਼, ਤੁਸੀਂ ਇਲੈਕਟਡ ਰਿਪਰੈਜ਼ੈਂਟੇਟਿਵ ਹੋ ਕਪੂਰਥਲਾ ਦੇ, ਤੁਹਾਡਾ ਹੱਕ ਬਣਦਾ ਸੀ ਕਿ ਜੇ ਉਦੋਂ ਅੰਮ੍ਰਿਤ ਵਨ ਦੇ ਵਿੱਚ ਸਕੀਮ ਕਿਉਂ ਨਹੀਂ ਇਹ ਅਪਰੂਵ ਹੋ ਸਕੀ, ਉੱਤੇ ਚਿੰਤਾ ਕਿਉਂ ਨਹੀਂ ਕੀਤੀ? ਉਦੋਂ ਵੀ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਇਹ ਸਕੀਮ ਨੂੰ ਦੇਖਦੇ ਪਏ ਸੀ, ਜਲ ਸੰਸਾਧਨ ਵਿਭਾਗ ਦੇਖ ਰਿਹਾ ਸੀ, ਅੱਜ ਵੀ ਉਹੀ ਦੇਖ ਰਿਹਾ। ਅੰਮ੍ਰਿਤ ਟੂ ਜਾਂ ਅੰਮ੍ਰਿਤ ਵਨ ਕਪੂਰਥਲੇ ਦੇ ਨੂੰ ਉਸ ਸਕੀਮ ਦੇ ਵਿੱਚ ਲਿਆ ਗਿਆ। ਇਹ ਇਹਦੇ ਚ ਕਿਤੇ ਨਾ ਕਿਤੇ ਬੀਜੇਪੀ ਪੰਜਾਬ ਦੀ ਵੀ ਕੋਈ ਦੇਣ ਕੋਈ ਕੰਟਰੀਬਿਊਸ਼ਨ ਹੈਗੀ ਆ। ਜਦੋਂ ਤੱਕ ਤੁਸੀਂ ਯਾਦ ਕਰ ਲੈਂਦੇ ਹੋ ਛੋਟੇ ਭਰਾ ਨੂੰ, ਵੱਡੇ ਲੀਡਰ ਤਾਂ ਤੁਸੀਂ ਹੋ, ਪਿਛਲੇ ਚੌਵੀ ਸਾਲ ਤੋਂ ਤੁਹਾਨੂੰ ਐਡਮਿਟ ਕਰਨਾ ਪਊ, ਕਪੂਰਥਲੇ ਨੂੰ ਰਿਪਰੈਜ਼ੈਂਟ ਕਰਦੇ ਹੋ। ਛੋਟੇ ਲੀਡਰ ਜਾਂ ਵੱਡੇ ਲੀਡਰ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਚਿੰਤਾ ਕਰਨ ਦੀ।
ਅੱਜ ਇਹ ਸਕੀਮ ਪਾਸ ਹੋ ਕੇ ਆ ਗਈ ਰਾਣਾ ਜੀ ਅੰਮ੍ਰਿਤ ਦੋ ਦੇ ਵਿੱਚ। ਇੱਕ ਧੰਨਵਾਦ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਜੀ ਦਾ ਵੀ ਕਰ ਦੇਣਾ ਸੀ। ਉਹ ਕਿਉਂ ਨਹੀਂ ਆਪਣੀ ਜ਼ੁਬਾਨ ਤੇ ਆਂਦਾ? ਆਪਾਂ ਕਿਉਂ ਨਹੀਂ ਐਡਮਿਟ ਕਰਦੇ ਕਿ ਐਸੀਆਂ ਸਕੀਮਾਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੀ ਬਣਨੀਆਂ ਸ਼ੁਰੂ ਹੋਈਆਂ? ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਕਿਉਂ ਨਹੀਂ ਸੋਚਿਆ ਗਿਆ, ਜਦੋਂ ਤੁਹਾਡੀ ਕੇਂਦਰ 'ਚ ਵੀ ਸਰਕਾਰ ਸੀ ਤੇ ਪੰਜਾਬ ਦੇ ਵਿੱਚ ਵੀ ਤੁਸੀਂ ਕਪੂਰਥਲੇ ਨੂੰ ਰਿਪਰੈਜ਼ੈਂਟ ਕਰਦੇ ਸੀ? ਤੁਸੀਂ ਦੋ ਹਜ਼ਾਰ ਦੋ ਤੋਂ ਲਗਭਗ ਪੰਜਾਬ ਕਪੂਰਥਲੇ ਨੂੰ ਰਿਪਰੈਜ਼ੈਂਟ ਕਰ ਰਹੇ ਹੋ। ਚਲੋ ਚੌਵੀਆਂ ਸਾਲਾਂ ਬਾਅਦ ਤੁਹਾਨੂੰ ਚਿੰਤਾ ਆਈ ਪਚਾਨਵੇਂ ਕਿਲੋਮੀਟਰ ਦੀ ਲਾਈਨ ਪੈਣ ਦੀ, ਮੈਂ ਤੁਹਾਨੂੰ ਵਧਾਈ ਵੀ ਦਿੰਦਾ, ਲੇਕਿਨ ਨਾਲ ਦੀ ਨਾਲ ਤੁਹਾਨੂੰ ਇੱਕ ਲਾਂਭਾ ਇਹ ਦੇ ਦਿੰਦਾ ਕਿ ਤੁਸੀਂ ਇਹ ਸਕੀਮ ਦੀ ਕੇਂਦਰ ਸਰਕਾਰ ਦਾ ਧੰਨਵਾਦ ਜ਼ਰੂਰ ਕਰਨਾ ਤੁਹਾਡਾ ਬਣਦਾ ਸੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਤੁਸੀਂ ਕੀਤੀ ਹੈ। ਰਹੀ ਗੱਲ ਕੰਮ ਸ਼ੁਰੂ ਮਗਰੋਂ ਹੋਇਆ ਤੇ ਮੌਜੂਦਾ ਸਰਕਾਰ ਦੇ ਜਿਹੜੇ ਅਹਿਲਕਾਰ ਇੱਥੇ ਬਿਠਾਏ ਹੋਏ ਆ, ਜਿਨ੍ਹਾਂ ਨੇ ਕਦੀ ਵੋਟ ਦੇ ਅੱਗੇ ਪਿੱਛੋਂ ਵੀ ਲੰਘ ਕੇ ਨਹੀਂ ਦੇਖਿਆ ਹੋਇਆ। ਠੀਕ ਹੈ, ਮੈਂ ਵੀ ਕਦੀ ਚੁਣਾਵ ਨਹੀਂ ਲੜਿਆ, ਲੇਕਿਨ ਮੈਂ ਲੜਾਏ ਬਹੁਤ ਹੈ। ਅਗਰ ਪਾਰਟੀ ਮੌਕਾ ਦਊਗੀ ਤੇ ਉਹ ਵੀ ਸਮੇਂ ਦੇਖ ਲਾਂਗੇ, ਸਾਂਭ ਲਾਂਗੇ। ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਕਪੂਰਥਲਾ ਕਾਰਪੋਰੇਸ਼ਨ 'ਚ ਤੁਸੀਂ ਮੈਜੋਰਿਟੀ 'ਚੋ ਤੇ ਤੁਹਾਡੇ ਵਰਗੇ ਏਬਲ ਲੀਡਰ ਦਾ ਕੰਮ ਸ਼ੁਰੂ ਕਰਾਇਆ, ਅਗਲੇ ਦਿਨ ਹੀ ਇੱਥੋਂ ਦੇ ਜਿਹੜੇ ਪੰਜਾਬ ਸਰਕਾਰ ਦੇ ਉੱਘੇ ਲੀਡਰ ਕਹਿ ਸਕਦੇ ਹਾਂ, ਹਲਕਾ ਇੰਚਾਰਜ ਕਹਿ ਸਕਦੇ ਹਾਂ, ਜਿਹੜੇ ਵੀ ਉਹਨਾਂ ਦੇ ਸਰਵੋ ਸਰਵਾ ਲੀਡਰ ਕਪੂਰਥਲੇ 'ਚ ਬੈਠੇ, ਉਹਨਾਂ ਨੇ ਕੰਮ ਰੁਕਵਾ ਦਿੱਤਾ। ਬੜੀ ਚਿੰਤਾਜਨਕ ਵਿਸ਼ਾ ਹੈ। ਤੁਸੀਂ ਕੰਮ ਕਰਵਾਉਣ ਲਈ ਅੱਗੇ ਸ਼ੁਰੂ ਦੁਬਾਰਾ ਕਰਵਾਉਣ ਲਈ ਅੱਗੇ ਆਓ, ਤੇ ਜੇ ਕਿਸੇ ਤਰ੍ਹਾਂ ਦੀ ਕੋਈ ਇਸ ਕੰਮ ਦੇ ਵਿੱਚ ਤੁਹਾਨੂੰ ਸਾਡੀ ਲੋੜ ਪਵੇ ਕਿ ਕੇਂਦਰ 'ਚ ਜਾ ਕੇ ਦਰਵਾਜ਼ਾ ਖੜਕਾਣਾ ਕਿ ਇਹ ਸਕੀਮ ਰੁਕਣੀ ਨਹੀਂ ਚਾਹੀਦੀ, ਕੰਮ ਰੁਕਣਾ ਨਹੀਂ ਚਾਹੀਦਾ, ਤੇ ਭਾਰਤੀ ਜਨਤਾ ਪਾਰਟੀ ਦਾ ਮੇਰੇ ਸਮੇਤ ਇੱਕ ਇੱਕ ਲੀਡਰ, ਇੱਕ ਇੱਕ ਕਾਰਜਕਰਤਾ ਤੁਹਾਡੇ ਨਾਲ ਖੜਾ ਹੋਏਗਾ। ਲੇਕਿਨ ਦਿਲੋਂ ਇਮਾਨਦਾਰੀ ਇਮਾਨਦਾਰੀ ਦੇ ਨਾਲ ਕੇਂਦਰ ਸਰਕਾਰ ਦਾ ਧੰਨਵਾਦ ਕਰਕੇ ਜ਼ਰੂਰ ਜਾਈਓ। ਇਹ ਤੇ ਯਾਰ ਕਪੂਰਥਲੇ ਦੇ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਕੇ ਸਵਾਲ ਜਵਾਬ ਦਿੰਦੇ ਪਏ ਆ। ਅਸੀਂ ਸ਼ੁਰੂ ਕਰਵਾ ਸਕਦੇ ਹਾਂ, ਅਸੀਂ ਬੰਦ ਕਰਵਾ ਸਕਦੇ ਹਾਂ। ਇਹਨਾਂ ਨੇ ਕੀ ਪਟੇ ਲਿਖਾ ਲਏ ਆ?
ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਨਹੀਂ ਲਵਾਂਗਾ, ਇਲੈਕਟਡ ਰਿਪਰੈਜ਼ੈਂਟੇਟਿਵ ਨੂੰ ਤਾਂ ਮੈਂ ਸੰਬੋਧਿਤ ਕਰੂੰਗਾ ਕਰੂੰਗਾ। ਮੈਂ ਪਹਿਲਾਂ ਹੀ ਕਿਹਾ, ਜਿਹੜੇ ਵੋਟਾਂ ਦੇ ਕਦੀ ਬੂਥਾਂ ਦੇ ਅੱਗਿਓਂ ਪਿੱਛੋਂ ਵੀ ਨਹੀਂ ਲੰਘੇ, ਉਹਨਾਂ ਨੂੰ ਮੈਂ ਕਦੀ ਕੋਈ ਕਪੂਰਥਲੇ ਦਾ ਜ਼ਿੰਮੇਵਾਰ ਵਿਅਕਤੀ ਨਹੀਂ ਮੰਨਦਾ। ਹਾਂ, ਰਾਣਾ ਗੁਰਜੀਤ ਜੀ ਨੂੰ ਕਹੂੰਗਾ, ਉਹ ਐਮਐਲਏ ਨੇ, ਉਹ ਚੌਵੀ ਸਾਲ ਤੋਂ ਕਪੂਰਥਲੇ ਨੂੰ ਰਿਪਰੈਜ਼ੈਂਟ ਕਰਦੇ ਪਏ, ਜਾਂ ਬਾਈ ਸਾਲ ਜਾਂ ਤੇਈ ਸਾਲ ਤੋਂ, ਕਿ ਤੁਹਾਨੂੰ ਅਗਰ ਕੇਂਦਰ ਨੂੰ ਵਿੱਚ ਜਾ ਕੇ ਸਾਡੀ ਕਿਸੇ ਵੀ ਲੀਡਰ ਦੀ ਲੋੜ ਹੋਵੇ ਤਾਂ ਕਪੂਰਥਲੇ ਨਹੀਂ, ਪੂਰੇ ਪੰਜਾਬ ਦੀ ਬੀਜੇਪੀ ਤੁਹਾਡਾ ਸਾਥ ਦੇਵੇਗੀ। ਦਿਲੋਂ ਇਮਾਨਦਾਰੀ ਦੇ ਨਾਲ ਕਪੂਰਥਲੇ ਦਾ ਕੰਮ ਕਰਵਾਈਓ। ਆ ਰਹੇ ਜਿਹੜੇ ਬਾਕੀ ਆ, ਜਿਨ੍ਹਾਂ ਨੇ ਕਹਿੰਦੇ ਆ ਵੀ ਅਸੀਂ ਕੰਮ ਰੁਕਵਾ ਲਿਆ, ਕੰਮ ਰੋਕ ਦੇਵਾਂਗੇ, ਕੰਮ ਚਲਾ ਦੇਵਾਂਗੇ, ਉਹ ਤਾਂ ਬਾਰਾਂ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਈਆ ਐਨਡੀਆਰਐਫ ਦਾ ਵੀ ਖਾ ਗਏ। ਲਗਭਗ ਚਾਲੀ ਮੰਤਰੀ ਕੇਂਦਰ ਦੇ ਹੜ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਫਿਰਦੇ ਰਹੇ, ਇੱਕ ਇੱਕ ਨਕਸ਼ੇ ਬਣਾ ਕੇ ਲੈ ਕੇ ਗਏ, ਇੱਕ ਇੱਕ ਚੀਜ਼ ਦੀ ਚਿੰਤਾ ਕੀਤੀ। ਯੂਨੀਅਨ ਐਗਰੀਕਲਚਰ ਮਿਨਿਸਟਰ ਜਿਹੜੇ ਆ ਦੋ ਦੋ ਫੁੱਟ ਪਾਣੀ ਦੇ ਵਿੱਚ ਫਿਰਦੇ ਰਹੇ, ਸ਼ਿਵਰਾਜ ਸਿੰਘ ਚੌਹਾਨ ਜੀ। ਰਾਣਾ ਜੀ ਨੇ ਵੀ ਦੇਖਿਆ ਖੁਦ ਆਪਣੀ ਅੱਖੀਂ, ਉਹਨਾਂ ਨੂੰ ਆਇਆ, ਉਹਨਾਂ ਦੀ ਵੇਟ ਕਰਦੇ ਸੀ, ਉਹ ਲੇਟ ਸੀ, ਇਹ ਆ ਗਏ ਸੀ ਉੱਥੋਂ ਬਾਗੂਵਾਲ ਦੇ ਅੰਦਰ। ਇਹਨਾਂ ਲੋਕਾਂ ਨੇ ਕੀ ਚਿੰਤਾ ਕੀਤੀ? ਪ੍ਰਧਾਨ ਮੰਤਰੀ ਜੀ ਗੁਰਦਾਸਪੁਰ ਆਏ, ਉਹਨਾਂ ਦਾ ਮੁੱਖ ਮੰਤਰੀ ਜਾ ਕੇ ਜਾਣ ਕੇ ਹਸਪਤਾਲ ਦਾਖਲ ਹੋ ਗਿਆ। ਇਹ ਇਹ ਡੈਡੀਕੇਸ਼ਨ ਹੈ ਲੋਕਾਂ ਦੇ ਮਤਲਬ ਦੇ ਵਾਸਤੇ, ਇਹਨਾਂ ਦੀ ਇਹ ਚਿੰਤਾ ਹੈ। ਇਹ ਹਾਰਟਲੈਸ ਲੋਕ ਨੇ, ਇਹ ਅਪਰਚੁਨਿਸਟ ਲੋਕ ਨੇ। ਦੋ ਹਜ਼ਾਰ ਸਤਾਈ ਦੇ ਚੁਣਾਵਾਂ ਦੇ ਵਿੱਚ ਤੁਹਾਨੂੰ ਕਦੇ ਵੀ ਇਹ ਆਮ ਆਦਮੀ ਪਾਰਟੀ ਲੱਭਣੀ ਨਹੀਂ। ਤੇ ਰਹੀ ਕਾਂਗਰਸ, ਇਹ ਤਾਂ ਵੈਸੇ ਹੀ ਦੇਸ਼ ਭਰ 'ਚ ਡੁੱਬਦਾ ਜਹਾਜ਼ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ। ਇਹਨਾਂ ਦਾ ਨੇਤਾ ਪਾਰਲੀਮੈਂਟ ਦੇ ਵਿੱਚ ਭਾਸ਼ਣ ਕਰਦਾ ਕਰਦਾ ਉੱਠ ਕੇ ਜਾਂਦਾ, ਬਾਅਦ ਚ ਰਾਤ ਅਗਲੇ ਦਿਨ ਸੈਸ਼ਨ ਵਿੱਚ ਛੱਡ ਕੇ ਚੱਲਦੇ ਸੈਸ਼ਨ 'ਚ ਲੀਡਰ ਆਫ the opposition ਚੱਲ ਜਵੇ, ਇਹ ਸੀਰੀਅਸਨੈਸ ਸ਼ੋ ਕਰਦਾ ਦੇਸ਼ ਦੀ ਆਪਣੀ ਜ਼ਿੰਮੇਵਾਰੀਆਂ ਦੇ ਪ੍ਰਤੀ ਕੀ ਰੱਖਦੇ ਨੇ, ਕੀ ਨਹੀਂ ਰੱਖਦੇ। ਰਾਣਾ ਜੀ, ਜਿਹੜਾ ਕੰਮ ਤੁਸੀਂ ਆਪਣੀ ਸਰਕਾਰ 'ਚ ਅੰਮ੍ਰਿਤ ਵਨ 'ਚ ਨਹੀਂ ਕਰਾ ਸਕੇ, ਉਹ ਅੰਮ੍ਰਿਤ ਟੂ ਦੇ ਵਿੱਚ ਹੋ ਗਿਆ। ਚਲੋ ਵਧਾਈਆਂ ਵੀ ਦੇ ਦਿੰਦੇ ਆ। ਬਹੁਤ ਬਹੁਤ ਧੰਨਵਾਦ।